ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਸ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂਗੇ ਜਿੱਥੋਂ ਕਿ ਡੇਅਰੀ ਫਾਰਮ ਦਾ ਮੁੱਢ ਬੱਝਿਆ ਜਾਂਦਾ ਹੈਗਾ। ਭਾਵ ਆਪਾਂ ਅੱਜ Calf ਤੇ ਗੱਲ ਕਰਾਂਗੇ ਵੀ 1 0 ਤੋਂ ਲੈ ਕੇ ਤੇ 3 ਮਹੀਨਿਆਂ ਤੱਕ ਦੇ Calf ਦੀ ਆਪਾਂ ਕੀ ਡਾਇਟ ਪਲਾਨ ਕਰਨੀ ਹੈਗੀ, ਜਿਹਦੇ ਕਰਕੇ ਕੀ ਹੁੰਦਾ ਹੈਗਾ, ਗਲਤ ਡਾਇਟ ਪਲਾਨ ਕਰਕੇ ਤੇ Calf ਦੀ ਡੈਥ ਹੋ ਜਾਂਦੀ ਤੇ ਆਪਣੇ ਡੇਅਰੀ ਫਾਰਮ ਦਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈਗਾ। ਜਨਮ ਤੋਂ ਲੈ ਕੇ ਤੇ 3 ਮਹੀਨੇ ਤੱਕ ਆਪਾਂ ਉਹਨੂੰ ਕੀ ਕੀ ਡਾਇਟ ਦੇਣੀ ਆ, ਆਪਾਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਜਦੋਂ ਪਸ਼ੂ ਸੂੰਦਾ ਹੈਗਾ ਤਾਂ ਉਹਨੂੰ 1 ਘੰਟੇ ਦੇ ਅੰਦਰ ਅੰਦਰ ਪਸ਼ੂ ਦੀ ਬੌਹਲੀ ਪਿਆ ਦਿਓ ਤੇ ਇਹ ਦਿਨ ਵਿੱਚ ਜੇ ਆਪਾਂ 3 ਵਾਰੀ ਪਿਆ ਦਿਆਂਗੇ ਤੇ ਬਹੁਤ ਚੰਗੀ ਗੱਲ ਹੈਗੀ। ਉਹਦੇ ਵਿੱਚ ਜ਼ਿਆਦਾ ਕੈਸਟਰੋਲ ਹੁੰਦਾ ਹੈਗਾ ਤੇ ਜੋ ਕਿ ਸਰੀਰ ਨੂੰ ਐਨਰਜੀ ਪ੍ਰਦਾਨ ਕਰਦਾ ਹੈਗਾ। ਕਈ ਵਾਰ ਕੀ ਹੁੰਦਾ ਹੈਗਾ ਵੀ ਜਦੋਂ ਕਟਰੂ ਪਸ਼ੂ ਜਨਮ ਲੈਂਦਾ ਹੈਗਾ ਤਾਂ ਉਹਦੇ ਵਿੱਚ ਬਿਮਾਰੀਆਂ ਨਾਲ ਲੜਨ ਦੀ ਸ਼ਮਤਾ ਬਹੁਤ ਘੱਟ ਹੁੰਦੀ ਹੈਗੀ ਤੇ ਜਿਵੇਂ ਜਿਵੇਂ ਉਹ ਬੌਹਲੀ ਪੀਂਦਾ ਹੈਗਾ ਤਾਂ ਉਵੇਂ ਉਵੇਂ ਮਤਲਬ ਸਰੀਰ ਦੇ ਵਿੱਚ ਇਮਿਊਨਿਟੀ ਬਣਦੀ ਹੈਗੀ ਤੇ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਰੱਖਦਾ ਗਾ। ਉਦੋਂ ਬਾਅਦ ਜਿਵੇਂ Calf ਨੂੰ ਆਪਾਂ ਡੀਵਰਮਿੰਗ ਦੀ ਗੱਲ ਕਰੀਏ ਵੀ ਕਦੋਂ ਕਰਨੀ ਚਾਹੀਦੀ ਹੈ, ਤਾਂ 7 ਦਿਨਾਂ ਤੋਂ ਲੈ ਕੇ ਤੇ 10 ਦਿਨਾਂ ਤੱਕ। ਡੀਵਰਮਿੰਗ ਦੇ ਬਾਰੇ ਆਪਾਂ ਸਪੈਸ਼ਲ ਅਲੱਗ ਵੀਡੀਓ ਪਾਈ ਹੋਈ ਹੈਗੀ, ਤੁਸੀਂ ਉਹਦੇ ਵਿੱਚ ਦੇਖ ਸਕਦੇ ਹੋ ਵੀ Calf ਦੀ ਡੀਵਰਮਿੰਗ ਕਿਵੇਂ ਕਰਨੀ ਹੈਗੀ। ਤੇ ਬਹੁਤ ਜਦੋਂ ਆਪਾਂ ਬੌਹਲੀ ਪਿਆਉਣੇ ਹੈਗੇ ਤਾਂ ਬੱਚੇ ਨੂੰ ਬਹੁਤ ਹੀ ਤੰਦਰੁਸਤ ਤਾਕਤ ਮਿਲਦੀ ਹੈਗੀ। ਤੇ ਹੁਣ ਗੱਲ ਕਰਦੇ ਆਂਗੇ ਆਪਾਂ ਵੀ ਉਹਨੂੰ Calf ਸਟਾਰਟਰ ਫੀਡ ਕਿੰਨੇ ਟਾਈਮ ਤੋਂ ਦੇਣੀ ਚਾਹੀਦੀ ਹੈਗੀ, ਠੀਕ ਹੈ। ਜਦੋਂ Calf 15 ਦਿਨਾਂ ਦਾ ਹੋ ਜਾਂਦਾ ਹੈਗਾ ਤਾਂ ਉਹਨੂੰ Calf ਸਟਾਰਟਰ ਫੀਡ ਧਰ ਦਿਓ ਤੇ ਨਾਲ ਪਲੱਸ ਪਾਣੀ ਵੀ ਦੇਣਾ ਬਹੁਤ ਜ਼ਰੂਰੀ ਹੈਗਾ। ਜੇ ਆਪਾਂ Calf ਸਟਾਰਟਰ ਫੀਡ, ਪਹਿਲਾਂ ਤਾਂ ਉਹ 15 ਦਿਨ ਬਹੁਤ ਘੱਟ ਖਾਂਦਾ ਹੈਗਾ, 100 ਗ੍ਰਾਮ, 200 ਗ੍ਰਾਮ ਇੰਨੀ ਖਾਂਦਾ ਹੈਗਾ ਤੇ ਕਈ ਵਾਰੀ ਖਾਂਦਾ ਵੀ ਨਹੀਂ। ਉੱਥੇ ਆਪਾਂ ਕੀ ਕਰਨਾ ਗਾ, ਜਦੋਂ ਨਹੀਂ ਖਾਂਦਾ ਗਾ, ਉਹਦਾ ਹੱਥ ਨਾਲ ਮੂੰਹ ਚੌੜਾ ਕਰਕੇ ਇਸ ਤਰੀਕੇ ਨਾਲ ਉਹਦੇ ਮੂੰਹ 'ਚ ਪਾਵਾਂਗੇ ਤਾਂ ਉਹ ਖਾਣ ਲੱਗ ਜੂਗਾ, ਉਹਨੂੰ ਆਦਤ ਪੈ ਜੂਗੀ, ਹੌਲੀ ਹੌਲੀ ਉਹਨੂੰ ਸਵਾਦ ਲੱਗੂਗੀ, ਠੀਕ ਹੈ। ਤੇ ਜੇਕਰ ਇਹ ਫੀਡ ਆਪਾਂ ਘਰੇ ਬਣਾਉਣੀ ਹੈਗੀ Calf ਸਟਾਰਟਰ, ਤਾਂ ਘਰੇ ਵੀ ਬਣ ਜਾਂਦੀ ਆ, ਉਹਦੇ ਲਈ ਅਲੱਗ ਫਾਰਮੂਲਾ ਗਾ ਤੇ ਉਹਦੇ ਵਿੱਚ ਸੋ ਤੁਹਾਨੂੰ ਆਪਾਂ ਅਲੱਗ ਵੀਡੀਓ ਦੇ ਵਿੱਚ ਦੱਸਾਂਗੇ। ਤੇ ਬਾਕੀ ਕਈ ਭਰਾ ਦੁੱਧ ਨਹੀਂ ਪਿਆਉਣਾ ਚਾਹੁੰਦੇ, ਉਹਨੂੰ ਮਿਲਕ ਰਿਪਲੇਸਰ ਤੇ ਲਾਉਣਾ ਚਾਹੀਦਾ ਗਾ। ਤਾਂ ਜਿਹੜਾ ਮਿਲਕ ਰਿਪਲੇਸਰ ਆ, ਉਹ ਜਦੋਂ 7 ਦਿਨਾਂ ਦਾ ਬੱਚਾ ਹੋ ਜਾਂਦਾ ਹੈਗਾ ਤਾਂ ਉਦੋਂ ਆਪਾਂ ਉਹਨੂੰ ਮਿਲਕ ਰਿਪਲੇਸਰ ਤੇ ਲਾ ਸਕਦੇ ਹਾਂ, ਠੀਕ ਹੈ। ਤੇ ਮਿਲਕ ਰਿਪਲੇਸਰ ਵੀ ਮਤਲਬ ਬਹੁਤ ਵਧੀਆ ਹੁੰਦਾ ਹੈਗਾ, ਆਰਟੀਫਿਸ਼ਅਲ ਤੌਰ ਤੇ ਬਣਿਆ ਹੁੰਦਾ ਹੈਗਾ ਤੇ ਉਹਦੇ ਵਿੱਚ ਜਿਹੜੇ ਸਾਰੇ ਪੌਸ਼ਟਿਕ ਤੱਤ ਬੱਚੇ ਨੂੰ ਵਧਣ ਲਈ, ਗਰੋਥ ਲਈ ਹੁੰਦੇ ਆ, ਉਹ ਸਾਰੇ ਪੌਸ਼ਟਿਕ ਤੱਤ ਹੁੰਦੇ ਹੈਗੇ। ਤੇ ਉਦੋਂ ਬਾਅਦ ਜੇਕਰ ਆਪਾਂ ਦੁੱਧ ਦੀ ਗੱਲ ਕਰੀਏ ਵੀ ਬੱਚੇ ਨੂੰ ਕਿੰਨਾ ਦੁੱਧ ਪਿਆਉਣਾ ਚਾਹੀਦਾ ਹੈਗਾ, ਤਾਂ ਦੁੱਧ ਬੱਚੇ ਨੂੰ ਬੋਡੀ weight ਦਾ 10% ਹਿੱਸਾ, ਮਤਲਬ ਜਿੰਨਾ ਹੁੰਦਾ ਗਾ 10%, ਮੰਨ ਕੇ ਚੱਲੋ ਜੇ 40 ਕਿੱਲੋ ਦਾ ਬੱਚਾ ਤਾਂ ਉਹਨੂੰ 4 ਕਿੱਲੋ ਦੁੱਧ ਪਿਆਉਣਾ ਗਾ, 2 ਕਿੱਲੋ ਸੁਬਾਹ, 2 ਕਿੱਲੋ ਸ਼ਾਮ, ਠੀਕ ਹੈ। ਜਿਹਦੇ ਕਰਕੇ ਤਾਂ ਰੂਮਨ ਡਿਵੈਲਪਮੈਂਟ ਹੁੰਦਾ ਗਾ ਤੇ 3 ਮਹੀਨੇ ਹੋ ਸਕੇ ਤਾਂ ਉਹਨੂੰ ਆਪਾਂ।
ਆਪਾਂ ਉਹਨੂੰ ਹਰਾ ਚਾਰਾ ਨਾ ਪਾਈਏ। ਇਹਦਾ ਕਾਰਨ ਇਹ ਹੈਗਾ, ਜੇ ਆਪਾਂ ਹਰਾ ਚਾਰਾ ਪਾਉਂਦੇ ਹਾਂ ਤਾਂ ਉਦੋਂ ਸਿਰਫ ਉਹਦਾ ਰੂਮਨ ਹੀ ਕੰਮ ਕਰਦਾ ਹੁੰਦਾ ਹੈਗਾ, ਦੂਜੇ ਤਿੰਨ ਮਿਹਦੇ ਕੰਮ ਨਹੀਂ ਕਰਦੇ ਹੁੰਦੇ ਗੇ। 3 ਮਹੀਨਿਆਂ ਤੋਂ ਬਾਅਦ ਉਹ ਡਿਵੈਲਪ ਹੋਣ ਲੱਗਦੇ ਆ, ਫਿਰ ਆਪਾਂ ਉਹਨੂੰ ਨੀਰਾ ਖਾਣ ਦੇ ਯੋਗ ਹੁੰਦਾ ਹੈਗਾ। ਅਤੇ ਇਸ ਤਰ੍ਹਾਂ ਵੀ ਆਪਾਂ ਕਟਰੂ ਬਛਰੂ ਦਾ ਵਧੀਆ ਵੀ ਖਿਆਲ ਰੱਖਾਂਗੇ। ਜੇਕਰ ਡੀਹੋਰਨਿੰਗ ਕਰਾਉਣੀ ਹੈਗੀ, ਉਹਦੇ ਬਾਰੇ ਵੀ ਤੁਹਾਨੂੰ ਦੱਸ ਦਿਆਂਗੇ, ਸਪੈਸ਼ਲ ਵੀਡੀਓ ਬਣਾਵਾਂਗੇ। ਜੇਕਰ ਡੀਹੋਰਨਿੰਗ ਕਰਾਉਣੀ ਹੈਗੀ ਤਾਂ ਉਹ 10 ਦਿਨਾਂ 'ਤੇ ਇੱਕ ਪੇਸਟ ਆਉਂਦਾ ਗਾ, ਸਿੰਗਾਂ ਦੇ ਆਸੇ ਪਾਸੇ ਲੱਗ ਜਾਂਦਾ ਹੁੰਦਾ ਗਾ, ਉਹਦੇ ਨਾਲ ਵੀ ਹੋ ਜਾਂਦੀ ਹੈਗੀ। ਜੇਕਰ ਤੁਸੀਂ ਉਹਦੇ ਨਾਲ ਇੱਕ ਇੱਕ ਕਮੀ ਲੱਗੀ ਹੈ ਮੈਨੂੰ ਵੀ ਉਹਦੇ ਨਾਲ ਜਿੰਨੇ ਵੀ ਡੀਹੋਰਨਿੰਗ ਕੀਤੀ ਹੈਗੀ ਤਾਂ ਉਹਦੇ ਜਦੋਂ ਵੱਛੀਆਂ ਵੱਡੀਆਂ ਹੋਊਗੀਆਂ ਤਾਂ ਜਿਹੜਾ ਡਬਲ ਯੂ ਦਾ ਨਿਸ਼ਾਨ ਬਣਦਾ, ਉਹ ਨਹੀਂ ਬਣਦਾ ਹੈਗਾ ਗਾ। ਅਤੇ ਜਦੋਂ ਆਪਾਂ ਕੱਟ ਕੇ ਉਹਦੇ ਨਾਲ ਕਰਦੇ ਹਾਂ, ਮਤਲਬ ਰਾੜਾਂ ਨਾਲ ਦਾਗਦੇ ਹਾਂ, ਉਹਦੇ ਨਾਲ ਡਬਲ ਯੂ ਦਾ ਨਿਸ਼ਾਨ ਬਣਦਾ ਗਾ ਅਤੇ ਮਤਲਬ ਬਿਊਟੀ 'ਚ ਪਸ਼ੂ ਜਾਂਦਾ ਗਾ। ਜਿਹੜਾ ਉਹ ਆਪਾਂ ਪੇਸਟ ਨਾਲ ਕਰਦੇ ਹਾਂ, ਬਿਊਟੀ 'ਚ ਨਹੀਂ ਜਾਂਦਾ ਹੈਗਾ ਗਾ। ਉਹਦੇ ਲਈ ਆਪਾਂ ਅਲੱਗ ਵਿਸ਼ਾ, ਇਹ ਅਲੱਗ ਵੀਡੀਓ ਬਣਾਵਾਂਗੇ ਡੀਹੋਰਨਿੰਗ ਬਾਰੇ। ਅਤੇ ਬਾਕੀ ਹਰੇਕ 10-10 ਮਹੀਨੇ ਤੱਕ ਦਾ ਇਹਦਾ ਬੱਚੇ ਨੂੰ 10-10 ਦਿਨਾਂ ਬਾਅਦ ਡੀਵਰਮਿੰਗ ਕਰਨੀ ਹੈਗੀ ਅਤੇ Calf ਸਟਾਰਟਰ ਫੀਡ ਦੇ ਨਾਲ ਉਹਨੂੰ ਆਪਣਾ ਪਾਣੀ ਜ਼ਰੂਰ ਨਾਲ ਧਰਨਾ ਗਾ, ਜਿਹਦੇ ਕਰਕੇ ਉਹਦਾ ਗਰੋਥ ਚੰਗੀ ਹੋ ਸਕੇ। 1 ਤੋਂ 3 ਮਹੀਨੇ ਦੀ ਇਹੀ ਉਹਦੀ ਡਾਇਟ ਪਲਾਨ ਹੋਊਗੀ। ਅਤੇ ਬਾਕੀ ਧੰਨਵਾਦ ਆ ਸਾਡੀ ਵੀਡੀਓ ਦੇਖਣ ਲਈ। ਇੱਦਾਂ ਦੀਆਂ ਵੀਡੀਓ ਸੁਣਨ ਲਈ ਸਾਡੇ ਚੈਨਲ ਨੂੰ ਸ਼ੇਅਰ ਅਤੇ ਸਬਸਕ੍ਰਾਈਬ ਕਰੋ।